ਨਰੇਗਾ ਵਾਲਿਆਂ ਦੇ ਹੱਕ ਇੱਥੇ ਰੱਖ। ਕਾਮਰੇਡ ਹਾਕਮ ਸਿੰਘ ਬੋਲਦਾ ਜੀ। ਨਾਅਰੇਬਾਜ਼ੀ ਜੀ ਸਾਨੂੰ ਤਾਂ ਕਰਨੀ ਪਈ ਵੀ ਸਾਡਾ ਕੰਮ ਆ ਜਿਹੜਾ ਨਰੇਗਾ ਦਾ, ਪਹਿਲਾਂ ਡੀਸੀ ਦੇ ਵੀ ਗਏ ਸੀ ਬੰਦੇ ਸਾਡੇ ਤੇ ਉਹ ਚੱਲ ਨਹੀਂ ਰਿਹਾ, ਤੇ ਇਹਨਾਂ ਨੇ ਤੀਹ ਚਾਲੀ ਬੰਦੇ ਨੇ ਤੀਹਾਂ ਨੇ ਕੰਮ ਚਲਾਇਆ ਜਿਹੜਾ, ਤੇ ਨਾਲ ਹੀ ਸਾਡਾ ਕੰਮ ਵੀ ਚੱਲਣਾ ਚਾਹੀਦਾ।
ਕੰਮ ਨੂੰ
ਰੋਕ ਇਹ ਜੀ ਝਾੜੂ ਵਾਲੇ ਲੈ ਰਹੇ ਆ, ਲਾਭ ਸਿੰਘ ਉੱਗੋ ਕੇ ਇਹਨੇ ਕਿ ਡਿਮਾਂਡ ਨਹੀਂ ਪੈਣ ਦਿੱਤੀ ਕਿ ਗੱਲ ਮਾੜੀ ਆ ਇਹਦੀ।
ਕਿੰਨੇ ਮਜ਼ਦੂਰਾਂ ਦੀ?
ਇਹਨੇ ਜੀ ਦੋ ਸੌ ਮਜ਼ਦੂਰ ਦੀ ਨਹੀਂ ਡਿਮਾਂਡ ਪੈਣ ਦਿੱਤੀ।
ਕਿੰਨੇ?
ਸਾਡੇ ਤਿੰਨ ਸੌ ਹੋਊ ਇਸ ਵਕਤ। ਠੀਕ ਆ, ਪੰਜ ਸੌ ਹੋਊਗਾ। ਹਾਂ, ਨਾਅਰੇਬਾਜ਼ੀ ਤਾਂ ਜਿੰਨਾ ਚਿਰ ਸਾਨੂੰ ਕੰਮ ਨਾ ਦੇ- ਦੇ- ਦੇਣਗੇ ਉਹਨਾਂ ਚਿਰ ਹੀ ਕਰਾਂਗੇ ਅਸੀਂ। ਗਰੀਬ ਪਰਿਵਾਰ ਆ ਜੀ ਸਾਡਾ, ਤੇ ਅਸੀਂ ਰੋਟੀ ਰੋਜੀ ਬਿਨਾਂ ਕਿਵੇਂ ਰਹਾਂਗੇ, ਕਿਉਂਕਿ ਕੰਮ ਸਾਨੂੰ ਮਿਲ ਨਹੀਂ ਰਿਹਾ ਇਸ ਵਕਤ। ਦਿਹਾੜੀ ਜੋਤਾ ਖੜਾ ਵੀ ਇਹ ਨਰੇਗਾ ਦੇ ਕੰਮ ਕਰਨੀ ਅਸੀਂ ਝਾਕਦੇ ਹਾਂ ਵੀ ਸਾਨੂੰ ਕੰਮ ਮਿਲਣਾ ਚਾਹੀਦਾ। ਦੋ ਦੋ ਚਾਰ ਚਾਰ ਜੀ ਖਾਣ ਵਾਲੇ ਆ ਸਾਡੇ, ਤੇ ਅਸੀਂ ਜਾਵਾਂਗੇ ਕਿੱਧਰ ਨੂੰ ਵੀ ਸਾਨੂੰ ਕੰਮ ਦਿੱਤਾ ਜਾਵੇ। ਹਾਂ ਜੀ, ਅਸੀਂ ਡੀਸੀ ਸਾਹਿਬ ਦੇ ਵੀ ਗਏ ਆ ਇਕੱਠੇ ਹੋ ਕੇ, ਮੰਗ ਪੱਤਰ ਦਿੱਤਾ ਵਾ ਸਾਡਾ। ਵੀ ਨੇ ਕਿਹਾ ਵੀ ਕੰਮ ਚਲਾ ਲਓ, ਵੀ ਇਹ ਲਾਭ ਉੱਗੋ ਕੇ ਨੇ ਵੀ ਡਿਮਾਂਡ ਪੈਣ ਨਹੀਂ ਦਿੱਤੀ।
ਗੁਰਮੇਲ ਕੌਰ ਜੀ।
ਕੀਤੀ ਗਈ ਹੈ।
ਮਾਮਲੇ ਜੀ ਸਾਨੂੰ ਕੰਮ ਨਹੀਂ ਮਿਲ ਰਿਹਾ। ਹੁਣ ਅਸੀਂ ਕੰਮ ਦੀ ਖਾਤਰ ਧੱਕੇ ਖਾਂਦੇ ਆ। ਸਾਡੀ ਜਣੀ ਡਿਮਾਂਡ, ਜਦੋਂ ਅਸੀਂ ਡੀਸੀ ਦੇ ਵੀ ਗਏ ਆ ਤੇ ਡੀਸੀ ਨੇ ਸਾਡੀ ਡਿਮਾਂਡ ਵੀ ਕੱਢੀ ਹੈਗੀ, ਉਹ ਕਹਿੰਦਾ ਵੀ ਜਾ ਕੇ ਤੁਸੀਂ ਸੈਕਟਰੀ ਕੋਲੇ ਚਲੇ ਜਾਓ, ਤੇ ਉਹ ਉੱਥੇ ਗਏ, ਜਣੀ ਮੇਰੀ ਸਾਡੀ ਉਹ ਗੱਲ ਸੁਣੀ ਨਹੀਂ ਜੀ, ਸਾਡੀ ਡਿਮਾਂਡ ਨਹੀਂ ਪੈ ਰਹੀ, ਤੇ ਤਿੰਨ ਮਹੀਨਿਆਂ ਦੇ ਮੇਰੇ ਵੀ ਪੈਸੇ ਰਹਿੰਦੇ ਹੈਗੇ, ਤੇ ਸਾਡੀ ਡਿਮਾਂਡ ਮਿਲਣੀ ਚਾਹੀਦੀ ਹੈ, ਸਾਨੂੰ ਪੈਸੇ ਆਉਣੇ ਚਾਹੀਦੇ ਆ, ਸਾਡਾ ਕੰਮ ਚੱਲਦਾ ਕਰਨਾ ਚਾਹੀਦਾ।
ਗਿਆ ਹੈਗਾ।
ਕੰਮ ਜੀ ਗੁਲਾਬ ਸਿੰਘ ਜਿਹੜਾ ਹੋ ਅੱਗੋਂ ਵਾਲਾ, ਉਹਨੇ ਰੋਕਿਆ ਜੀ ਸਾਡਾ ਕੰਮ। ਉਹਨਾਂ ਬੰਦਿਆਂ ਨੂੰ ਮਿਲ ਰਹੀ ਹੈ, ਸਾਡੀ ਡਿਮਾਂਡ ਧੁਰੋਂ ਲਿਖ ਕੇ ਆਈ ਹੈ, ਸਾਨੂੰ ਮਿਲ ਨਹੀਂ ਰਹੀ। ਬਸ ਜੀ ਜੇ ਇੱਕ ਦਿਹਾੜੀ ਲਾ ਲੈਂਦੇ ਆ, ਖਾ ਲੈਂਦੇ ਆ, ਮੇਰੇ ਵਰਗੀ ਝਾਕਦੇ ਆ ਅਸੀਂ ਸਾਰੇ, ਹੱਥਾਂ ਨਹੀਂ ਝਾਕਦੇ ਆਂਗੇ, ਜੇ ਹੋ ਗਿਆ ਤਾਂ ਚਲਾ ਲਿਆ, ਨਹੀਂ ਦਾਣਿਆਂ ਦੀ ਮੁੱਠੀ ਵੀ ਮੁੱਕਦੇ ਜਾਂਦੇ, ਉਹ ਵੀ ਨਹੀਂ ਖਾ ਰਹੇ। ਅਸੀਂ ਤਾਂ ਜੀ ਇੰਨੇ ਔਖੇ ਕਰਦੇ ਆ ਨਾ, ਇਹਨਾਂ ਨੇ ਤਪਾ ਤੇ ਛੇ ਮਹੀਨੇ ਹੋ ਗਏ ਸਾਡਾ ਕੰਮ ਨਹੀਂ ਚੱਲਣ ਦਿੰਦੇ ਇਹ। ਛੇ ਮਹੀਨੇ ਹੋ ਗਏ ਸਾਡਾ ਕੰਮ ਨਹੀਂ ਚੱਲਿਆ। ਹੋਰ ਸਾਰੇ ਪਿੰਡੋਂ ਪਿੰਡੀ ਚੱਲੀ ਜਾਂਦਾ, ਸਾਡਾ ਕਿਉਂ ਨਹੀਂ ਇਹ ਚੱਲਣ ਦਿੰਦਾ? ਸਾਡੇ ਨਾਲ ਕੀ ਦੁਸ਼ਮਣੀ ਹੈ ਇਹਦੀ ਲਾਭ ਸਿੰਘ ਜੀ? ਜਿਹੜੀ ਪੈਂਤੀ ਕਿਲੋ ਕਣਕ ਆਉਂਦੀ ਸੀ, ਉਹ ਵੀ ਪੰਜ ਪੰਜ ਕਿਲੋ ਤੇ ਮਾਰੀ। ਉਹ ਵੀ ਪਰਿਵਾਰ ਹੁਣ ਦੱਸ ਖਾਊਗਾ ਕਿ ਛੱਡੂਗਾ, ਕਿ ਉਹਦੇ ਨਾਲ ਟਾਈਮ ਪਾਸ ਕਿਵੇਂ ਲੰਘੂਗਾ?
ਕਰਤਾ।
ਹਾਂਜੀ, ਉਹਨਾਂ ਨੇ ਵੀ ਧਾਰ ਬੰਦ ਕਰਤਾ, ਉਹ ਕਹਿੰਦੇ ਲਿਆਓ ਨਗਦ ਫੇਰ ਲੈ ਜਾਓ। ਹਾਂ ਠੀਕ ਆ ਜੀ। ਬਸ ਸਾਡਾ ਇਹ ਉੱਗੋ ਵਾਲਾ ਬਸ ਸਾਡੇ ਨਾਲ ਸਹਿਮਤ ਹੋ ਜੇ ਵੀ ਸਾਡਾ ਕੰਮ ਚੱਲਣ ਦੇ ਦੇਵੇ, ਤੇ ਸਾਨੂੰ ਉਹ ਆਪਦਾ ਚਲਾ ਲੈਣ, ਅਸੀਂ ਆਪਦਾ ਚਲਾ ਲਈਏ।
ਰੱਖਦੇ ਹੋ।
ਹਾਂਜੀ, ਅਸੀਂ ਤਾਂ ਫਿਰ ਹੁਣ ਤੁਹਾਨੂੰ ਵੀ ਪਤਾ ਹੀ ਹੈ ਵੀ ਟਾਈਮ ਪਾਸ ਮਸਾਂ ਕਰਦੇ ਆ।
ਟਾਈਮ ਪਾਸ ਮਸਾਂ ਹੁੰਦਾ ਗਰੀਬਾਂ ਦਾ।
ਤੇ ਤੁਹਾਡਾ ਮਸਲਾ ਹੱਲ ਨਾ ਹੋਇਆ, ਫਿਰ ਸੰਘਰਸ਼ ਕ- ਕਰੋਗੇ, ਨਾਰੇ ਨੂੰ ਬ- ਜਾ ਕੇ ਧਰਨਾ ਵਗੈਰਾ ਲਾਉਣਾ ਤੁਸੀਂ ਅੱਗੇ?
ਹਾਂਜੀ, ਫਿਰ ਅਸੀਂ ਧਰਨਾ ਵੀ ਲਾਵਾਂਗੇ। ਜੇ ਨਾ ਸਾਡਾ ਕੰਮ ਬਣਨ ਦਿੱਤਾ, ਫਿਰ ਅਸੀਂ ਉਹਦੇ ਬਾਹਰ 'ਚ ਸੱਥਰ ਵਸਾਵਾਂਗੇ। ਕੋਈ ਲੋਕੇ ਨਹੀਂ ਅਸੀਂ ਕਹਿੰਦੇ, ਅਸੀਂ ਉਰਦ ਬਾਜ਼ਾਰ ਕਹਿ ਰਹੇ ਹਾਂਗੇ।
ਕੀ ਨਾਮ ਕੀ ਨਾਮ ਹੈ ਮਾਤਾ ਜੀ ਤੁਹਾਡਾ?
ਹਾਂ, ਗੁਰਮੇਲ ਕੌਰ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਬਤੌਰ ਜੀ ਆਰ ਐਸ ਮਨਰੇਗਾ ਬਲਾਕ ਛੈਣੇ ਵਿੱਚ ਕੰਮ ਕਰ ਰਿਹਾ ਹੈਗਾ ਅਤੇ ਮੈਨੂੰ ਆ ਮੀਡੀਆ ਦੇ ਹੁਣੀ ਥਰੂ ਪਤਾ ਲੱਗਿਆ ਹੈਗਾ ਕਿ ਕਹਿੰਦੇ ਵੀ ਰਾਮਗੜ੍ਹ ਦੇ ਵਿੱਚ ਕੋਈ ਨਰੇਗਾ ਮਜ਼ਦੂਰਾਂ ਦਾ ਕੋਈ ਮਸਲਾ ਚੱਲ ਰਿਹਾ ਹੈ ਅਤੇ ਜੋ ਪਿਛਲੇ ਦਿਨੀ ਕੁਝ ਬੰਦਿਆਂ ਦਾ ਕੰਮ ਉੱਥੇ ਤਕਰੀਬਨ ਚਾਲੀ ਤੋਂ ਪੰਜਾਹ ਬੰਦਿਆਂ ਦਾ ਮਸਟਰੋਲ ਨਿਕਲਿਆ ਹੋਇਆ ਹੈ ਅਤੇ ਉਹ ਕੰਮ ਚੱਲ ਵੀ ਰਿਹਾ ਹੈ ਅਤੇ ਜੋ ਰਹਿ ਗਏ ਨੇ ਉਹਨਾਂ ਦਾ ਵੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਲਿਸਟਾਂ ਜਾਂ ਖੁਦ ਜਾ ਕੇ ਉੱਥੇ ਅਨਾਉਂਸਮੈਂਟ ਕਰਾ ਕੇ ਉਹਨਾਂ ਦੇ ਮਸਟਰੋਲ ਕੱਢ ਦਾਂਗੇ। ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ, ਨਾ ਕੋਈ ਸਿਆਸੀ ਪਾਰਟੀ ਦਾ ਕੋਈ ਜ਼ੋਰ ਹੈ, ਠੀਕ ਹੈ ਨਾ, ਨਾ ਕੋਈ ਹੋਰ ਐਂਟੀ ਧੜੇ ਦਾ ਕੋਈ ਗੱਲ ਨਹੀਂ। ਅਸੀਂ ਖੁਦ ਆਪਦੇ ਵਿਹਾਫ 'ਤੇ ਇਹ ਸਾਰਾ ਮਸਲਾ ਸੌਰਟ ਆਊਟ ਕਰ ਦਾਂਗੇ। ਬਾਕੀ ਬਾਕੀ ਸਰਕਾਰ ਦੀਆਂ ਹਦਾ ਹਦਾਇਤਾਂ ਮੁਕਾ- ਮੁਤਾਬਕ ਜਿਹੜਾ ਵੀ ਕੰਮ ਹੈ ਗ੍ਰਾਮ ਪੰਚਾਇਤ ਵਿੱਚ ਸਹੀ ਤੇ ਤਰ੍ਹਾਂ ਸਹੀ ਤੇ ਢੰਗ ਤਰੀਕੇ ਨਾਲ ਚੱਲ ਰਿਹਾ ਹੈ, ਜਿਸ ਵਿੱਚ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈ ਅਤੇ ਸਾਰਿਆਂ ਨੂੰ ਬਰਾਬਰ ਸਮਝਿਆ ਜਾ ਰਿਹਾ ਹੈ।